ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ, ਜਿਨ ਸਿਰਿਆ ਤਿਨ ਸਵਾਰਿਆ। ਜਿਸ ਤਰ੍ਹਾਂ ਕਿ ਅੱਜ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਇਸ ਨੂੰ ਮੁੱਖ ਰੱਖਦੇ ਹੋਏ ਪਿੰਡ ਬੀਬੀਪੁਰ, ਤਹਿਸੀਲ ਖੰਨਾ ਵਿਖੇ ਜੋ ਪਿੰਡ ਦੀ ਸੰਸਥਾ ਹੈ, ਸ੍ਰੀ ਗੁਰੂ ਰਾਮਦਾਸ ਸੁਸਾਇਟੀ ਹੈ ਰਜਿਸਟਰਡ, ਉਸ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਜਿਸ ਵਿੱਚ ਇਲਾਕਾ ਨਿਵਾਸੀ ਅਤੇ ਪਿੰਡ ਨਿਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਦੌਰਾਨ ਪਿੰਡ ਵਾਸੀਆਂ ਵੱਲੋਂ ਅਤੇ ਸੁਸਾਇਟੀ ਵੱਲੋਂ ਜੋ ਫ੍ਰੀ ਕੈਂਪ ਨੇ, ਅੱਖਾਂ ਦਾ ਕੈਂਪ ਆ ਤੇ ਹੋਰ ਜਨਰਲ ਕੈਂਪ ਨੇ, ਉਹ ਵੀ ਲਗਾਏ ਗਏ ਨੇ, ਜਿਸ ਵਿੱਚ ਆਉਣ ਵਾਲੇ ਮਰੀਜ਼ਾਂ ਦੇ ਮੁਫਤ ਇਲਾਜ ਕੀਤੇ ਗਏ, ਦਵਾਈਆਂ ਵੰਡੀਆਂ ਗਈਆਂ। ਆਓ ਗੱਲ ਕਰਦੇ ਹਾਂ ਪਿੰਡ ਦੇ ਪਤਵੰਤਿਆਂ ਦੇ ਨਾਲ ਤੇ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਹੈ ਜੋ ਇਸ ਦੇ ਮੈਂਬਰਾਂ ਨਾਲ।
ਵੀਰ ਜੀ, ਅੰਦਰ ਹੋ ਜਾਓ ਮਾੜਾ, ਚੱਕ- ਚੱਕਰ ਲਵਾ ਦੀ ਅੰਦਰ ਇੱਕ।
ਬਿਲਕੁਲ ਚੁੱਪ, ਸ਼ਾਂਤ ਸ਼ਾਂਤ ਹੋ ਕੇ ਸੇਵਾ ਕਰਦੇ ਆ। ਕਿਸੇ ਨੂੰ ਕੋਈ ਬਚਨ ਕਿਉਂ ਹੁਣ ਕੋਈ ਇਹ ਨਾ ਕਹਿ ਦੇਵੇ ਮਹਾਰਾਜ ਦੇ ਜਵਾਈ ਬਣ ਕੇ ਹੁਣ ਕਿਤੇ ਲਾਣੇ ਦਾ ਸਮਾਂ ਦਿੱਤਾ ਸੀ। ਗਿਆਰਾਂ ਵੱਜ ਗਈ ਪੂਰੀ। ਇਹ ਕਥਾ ਕਹਾਣੀਆਂ ਨੇ ਜਿਹੜੀਆਂ ਖਤਮ ਹੋਣ ਵਾਲੀਆਂ ਨਹੀਂ। ਇਹ ਐ ਸਮਝ ਲਓ ਵੀ ਇਹਦਾ ਸ਼ੁਰੂ ਹੀ ਹੋਇਆ ਸੀ ਕੰਮ। ਘੱਟੋ ਘੱਟ ਡੇਢ ਤੋਂ ਦੋ ਘੰਟੇ ਮਹਾਰਾਜ ਦੀ ਗੱਲ ਜੇ ਥੋੜੀ ਜਿਹੀ ਕਰਨੀ ਹੈ, ਥੋੜੀ ਜਿਹੀ, ਤਾਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਡੇਢ ਤੋਂ ਦੋ ਘੰਟੇ ਚਾਹੀਦੇ ਨਹੀਂ। ਬਹੁਤ ਵੱਡੀ ਅਜ਼ਮਤ ਦੇ ਮਾਲਕ ਨੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ। ਸੋਢੀ।
ਅਜੇ।
ਜਿਸ ਤਰ੍ਹਾਂ ਕਿ ਅੱਜ ਪਿੰਡ ਬੀਬੀਪੁਰ ਵਿਖੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਿੰਡ ਦੀ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਕੀਰਤਨ ਦਰਬਾਰ ਸਜਾਏ ਗਏ ਨੇ ਤੇ ਫ੍ਰੀ ਮੈਡੀਕਲ ਕੈਂਪ ਲਗਾਏ ਗਏ ਨੇ। ਸਾਡੇ ਨਾਲ ਨੇ ਅ, ਜੋ ਅ, ਸੁਸਾਇਟੀ ਦੇ ਸਰਪ੍ਰਸਤ ਤੇ ਪਤਵੰਤੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਰਾ ਜੀ, ਕੀ ਨਾਮ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਬ ਡਿਵੀਜ਼ਨ ਪ੍ਰੈਸ ਕਲੱਬ ਦਾ ਧੰਨਵਾਦ ਕਰਦਾ, ਪਹਿਲ ਦਾ, ਜਿਨ੍ਹਾਂ ਨੇ ਸਾਡੇ ਆ ਕੇ ਅੱਜ ਇਸ ਜੋ ਪ੍ਰੋਗਰਾਮ ਅਸੀਂ ਕੀਤਾ ਹੈ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ। ਪਹਿਲਾਂ ਤਾਂ ਕੀਰਤਨ ਸਜਾਏ ਗਏ ਨੇ ਬਾਬਾ ਜੀਆਂ ਦੇ, ਉਸ ਤੋਂ ਉਪਰੰਤ ਅਸੀਂ ਕੈਂਪ ਲਾਇਆ, ਫ੍ਰੀ ਕੈਂਪ ਲਾਇਆ ਸੰਗਤਾਂ ਵਾਸਤੇ। ਸੋ ਧੰਨਵਾਦ ਕਰਦਾ ਤੁਹਾਡਾ ਜਿਹਨਾਂ ਨੇ ਇੱਥੇ ਆ ਕੇ ਪਹੁੰਚ ਕੇ ਅੱਜ ਸਾਨੂੰ ਇਹ ਕਵਰ ਕੀਤਾ। ਸੋ ਜੋ ਸਾਡੀ ਗੁਰੂ ਰਾਮਦਾਸ ਕਮੇਟੀ ਪਿੰਡ ਬੀਬੀਪੁਰ ਵੱਲੋਂ ਜੋ ਸੇਵਾਵਾਂ ਨੇ, ਤਾਂ ਅਸੀਂ ਜਿੱਥੇ ਵੀ ਜਿੱਥੇ ਅਸੀਂ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਸਥਾਨਾਂ ਤੇ ਜਾ ਕੇ ਕੌਫੀ ਦਾ ਲੰਗਰ ਲਾਉਂਦੇ ਹਾਂ ਤਿੰਨ ਦਿਨ, ਬੜਾ ਮਤਲਬ ਇੱਕ ਜ਼ਬਰਦਸਤ ਵੱਡਾ ਅਸੀਂ ਲੰਗਰ ਜਿਹੜਾ ਲਾਉਂਦੇ ਹਾਂ ਕੌਫੀ ਦੇ ਨਾਲ ਬਿਸਕੁਟਾਂ ਦਾ।
ਬਾਈ ਦੋ ਮਿੰਟ।
ਸੋ ਉਹਦੇ ਸੰਬੰਧ ਵਿੱਚ ਅਸੀਂ ਗੁਰਦੁਆਰਾ ਰਾੜਾ ਸਾਹਿਬ ਵੀ ਸਾਡੀ ਕਮੇਟੀ ਹੈ ਜਿਹੜੀ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਜੀ ਦੀ ਬਰਸੀ ਦੇ ਸੰਬੰਧ ਵਿੱਚ ਵੀ ਲੰਗਰ ਲਾਉਂਦੀ ਹੈ। ਸੋ ਉਸ ਦੇ ਹੀ ਲਗਾਤਾਰ ਇਹ ਲੜੀ ਤਹਿਤ ਤਹਿਤ ਹੀ ਅਸੀਂ ਅੱਜ ਅਸੀਂ ਪਹਿਲਾ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਫ੍ਰੀ ਮੈਡੀਕਲ ਕੈਂਪ ਲਾਇਆ ਅਸੀਂ ਅੱਜ। ਸੋ ਸੰਗਤਾਂ ਦਾ ਵੱਡਾ ਸਹਿਯੋਗ ਹੈ ਤੇ ਇੱਥੇ ਜੋ ਅੱਖਾਂ ਦਾ ਫ੍ਰੀ ਕੈਂਪ ਲੱਗ ਰਿਹਾ, ਨਾਲ ਬਲੱਡ ਦਾ ਅਸੀਂ ਡੋਨੇਸ਼ਨ ਕਰਾ ਰਹੇ ਹਾਂ ਤਾਂ ਕਿ ਕਿਸੇ ਬੰਦੇ ਦੀ ਜੇ ਉਹ ਜਾਨ ਹੈ ਉਹ ਬਚ ਸਕੇ। ਸੋ ਇੱਕ ਮੈਡੀਕਲ ਚੈੱਕਅਪ ਦਾ ਉਹਦਾ, ਬਾਕੀ ਜੋ ਫ੍ਰੀ ਨੇ ਸਾਡੇ ਰੱਖੇ ਹੋਏ ਨੇ, ਚਾਹੇ ਉਹ ਬਲੱਡ ਦਾ ਚੈੱਕਅਪ ਹੋਵੇ, ਚਾਹੇ ਉਹ ਬਲੱਡ ਦਾ ਆਪਣਾ ਬੀ ਪੀ ਦਾ ਹੋਵੇ, ਚਾਹੇ ਉਹ ਦਵਾਈਆਂ ਦਾ ਹੋਣ, ਚਾਹੇ ਸ਼ੂਗਰ ਦਾ ਹੋਵੇ, ਉਹ ਟੈਸਟ ਵੀ ਸਾਰੇ ਫ੍ਰੀ ਕਰੇ ਹੋਏ ਨੇ। ਬਾਕੀ ਅਸੀਂ ਇਹ ਬੇਨਤੀ ਵੀ ਕਰਦੇ ਹਾਂ, ਜੇ ਕੋਈ ਸਾਡੇ ਨਗਰ ਦਾ ਜਾਂ ਕੋਈ ਵੀ ਜਿਹੜਾ ਕੋਈ ਨਾ ਮਤਲਬ ਲੈਂਜ ਪਿਆ ਪਵਾ ਸਕੇ ਤਾਂ ਸਾਡੀ ਕਮੇਟੀ ਵੱਲੋਂ ਉਹਨਾਂ ਨੂੰ ਇਹ ਲੈਂਜ ਵੀ ਪ੍ਰੋਵਾਈਡ ਕਰਵਾਏ ਜਾਣਗੇ। ਸੋ ਮੈਂ ਫਿਰ ਅਖੀਰ ਦੇ ਵਿੱਚ ਸਾਰੀਆਂ ਸੰਗਤਾਂ ਦਾ, ਸਾਡੇ ਬਾਬਾ ਜੀ ਨੇ ਬੜੇ ਸਹਿਯੋਗੀ ਨੇ, ਬੜਾ ਸਹਿਯੋਗ ਸਾਨੂੰ ਦਿੰਦੇ ਨੇ, ਸਾਡੇ ਮਾਨਯੋਗ ਨੇ, ਸਾਡੇ ਨਾਲ ਸਰਪੰਚ ਸਾਹਿਬ ਪੂਰਨ ਸਿੰਘ ਜੀ ਤੇ ਸਮੁੱਚੀ ਸਾਡੀ ਕਮੇਟੀ ਤੇ ਵੱਡਾ ਸਹਿਯੋਗ ਹੈ ਨਗਰ ਦਾ, ਸਾਡੇ ਲਈ ਬਹੁਤ ਵੱਡਾ ਸਹਿਯੋਗ ਹੈ। ਜਦੋਂ ਵੀ ਅਸੀਂ ਕਿਸੇ ਉੱਪਰ ਉਪਰਾਲਾ ਇਹੋ ਜਿਹਾ ਕਰਦੇ ਹਾਂ ਲੰਗਰ ਲਾਉਣ ਦਾ।
ਪ੍ਰਧਾਨ ਜੀ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਸਰਪ੍ਰਸਤ ਸ੍ਰੀ ਰਾਮਦਾਸਪੁਰ ਕਮੇਟੀ ਦੇ ਪਹਿਲਾਂ ਹੀ ਨਰੰਗ ਸਿੰਘ ਜੀ ਨੇ ਸਾਡੀ ਸਾਰੀ ਜਾਣਕਾਰੀ ਪਹਿਲਾਂ ਹੀ ਦੇ ਦਿੱਤੀ ਹੈ। ਜੋ ਸਾਡੀ ਕਮੇਟੀ ਦਾ ਵਿਜ਼ਨ ਆ, ਜੋ ਅਸੀਂ ਉਪਰਾਲੇ ਲੈ ਕੇ ਚੱਲ ਰਹੇ ਹਾਂ, ਉਹਦੇ ਬਾਰੇ ਪਹਿਲਾਂ ਹੀ ਵਿਸਤਾਰ ਸਹਿਤ ਦੱਸ ਦਿੱਤਾ ਹੈ। ਅੱਜ ਅਸੀਂ ਇੱਥੇ ਆਈਆਂ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਪਹਿਲ ਪ੍ਰੈਸ ਕਲੱਬ ਦਾ ਧੰਨਵਾਦ ਕਰਦੇ ਹਾਂ ਤੇ ਬਾਕੀ ਜਿੰਨੇ ਸਾਡੇ ਪਤਵੰਤੇ ਸੱਜਣ ਆਏ ਆ, ਸਭ ਦਾ ਬਹੁਤ ਬਹੁਤ ਧੰਨਵਾਦ ਆ ਵੀ ਸਾਡੇ ਇੱਕ ਛੋਟੇ ਜਿਹੇ ਸੱਦੇ 'ਤੇ ਇੱਥੇ ਪਹੁੰਚੇ ਨੇ। ਬਾਬਾ ਮਨੀ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਸਾਡਾ ਸਾਰੀਆਂ ਸੰਗਤਾਂ ਨੂੰ ਇਹੀ ਆ ਵੀ ਵੱਧ ਤੋਂ ਵੱਧ ਕੈਂਪ 'ਚ ਪਹੁੰਚ ਕੇ ਕੈਂਪ ਦਾ ਲਾਭ ਉਠਾਓ। ਇੱਥੇ ਮੈਡੀਕਲ ਚੈੱਕਅਪ ਅੱਖਾਂ ਦਾ ਤੇ ਖੂਨਦਾਨ ਦਾ ਤੇ ਕੁਛ ਬਲੱਡ ਟੈਸਟ ਨੇ ਜਿਹੜੇ ਅਸੀਂ ਫ੍ਰੀ ਕਰਵਾ ਰਹੇ ਹਾਂ, ਉਹ ਸੰਗਤਾਂ ਇੱਥੇ ਆ ਕੇ ਉਹਦਾ ਲਾਹਾ ਲੈ ਸਕਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ।
ਭਰਾ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ, ਮੈਂ ਮੌਜੂਦਾ ਪੰਚਾਇਤ ਮੈਂਬਰ ਹਾਂ ਜੀ ਬੀਬੀਪੁਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਇਹ ਕੈਂਪ ਲੱਗਿਆ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਜਨਮ ਦਿਹਾੜੇ ਤੇ ਇਹ ਸਾਰਾ ਪ੍ਰੋਗਰਾਮ ਅਸੀਂ ਰੱਖਿਆ ਜੀ। ਸੋ ਸਾਰੀ ਸੰਗਤ ਨੂੰ ਜਨਮ ਦਿਨ ਦੀ ਲੱਖ ਲੱਖ ਵਧਾਈ। ਇਹ ਰਾਮਦਾਸ ਸੇਵਾ ਸੁਸਾਇਟੀ ਤਕਰੀਬਨ ਪਿਛਲੇ ਚਾਰ ਸਾਲ ਤੋਂ ਅਸੀਂ ਇਹਦੀ ਸ਼ੁਰੂਆਤ ਇੱਕ ਛੋਟੇ ਜਿਹੇ ਕੌਫੀ ਦੇ ਲੰਗਰ ਤੋਂ ਕੀਤੀ ਸੀਗੀ ਤੇ ਅੱਜ ਇਹ ਬਹੁਤ ਵੱਡਾ ਡੇ ਬਾਈ ਡੇ ਇਹ ਸਾਡਾ ਸਿਸਟਮ ਵੱਧਦਾ ਜਾ ਰਿਹਾ। ਸਾਡੇ ਸਾਰੇ ਹੀ ਮੈਂਬਰ ਬਹੁਤ ਤਹਿ ਦਿਲੋਂ ਆਪਣਾ ਆਪਣਾ ਜ਼ਿੰਮੇਵਾਰੀਆਂ ਨਿਭਾਉਂਦੇ ਨੇ, ਸਹਿਯੋਗ ਦਿੰਦੇ ਨੇ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਤੇ ਅਸੀਂ ਇਸ ਦਾ ਹਿੱਸਾ ਹੋਣ ਤੇ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਿੰਡ ਬੀਬੀਪੁਰ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਵਿਖੇ ਕੀਰਤਨ ਦਰਬਾਰ ਸਜਾਏ ਗਏ ਨੇ, ਜਿਸ ਵਿੱਚ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। ਜਿਸ ਵਿੱਚ ਇੱਕ ਪਾਸੇ ਨਗਰ ਕੀਰਤਨ ਦਾ ਪ੍ਰਵਾਹ ਚੱਲ ਰਿਹਾ, ਦੂਸਰੇ ਪਾਸੇ ਜੋ ਪਿੰਡ ਵਾਸੀਆਂ ਵੱਲੋਂ, ਜੋ ਸੁਸਾਇਟੀ ਵੱਲੋਂ ਅਹ, ਜੋ ਫ੍ਰੀ ਮੈਡੀਕਲ ਕੈਂਪ ਲਗਾਏ ਗਏ ਨੇ। ਦੇਖ ਸਕਦੇ ਹੋ ਡਾਕਟਰਾਂ ਦੀ ਟੀਮ ਇੱਥੇ ਹਾਜ਼ਰ ਹੈ, ਡਾਕਟਰ ਪਹੁੰਚ ਚੁੱਕੇ ਨੇ, ਜਿਸ ਵਿੱਚ ਅੱਖਾਂ ਦੇ ਜੋ ਚੈੱਕਅਪ ਕੀਤੇ ਜਾਣਗੇ, ਉਹਨਾਂ ਨੂੰ ਫ੍ਰੀ ਆਫ ਕਾਸਟ ਮੈਡੀਸਨ ਦਿੱਤੀ ਜਾਵੇਗੀ। ਡਾਕਟਰਾਂ ਦੀ ਪੂਰੀ ਟੀਮ ਹੈ, ਕਈ ਹਸਪੀਟਲਸ ਦੀਆਂ ਜੋ ਇੱਥੇ ਡਾਕਟਰਸ ਨੇ ਸਪੈਸ਼ਲ ਤੌਰ ਤੇ ਪੁੱਜੇ ਨੇ। ਦੇਖ ਸਕਦੇ ਹੋ ਕਿ ਦਵਾਈਆਂ ਜੋ ਪੇਸ਼ੈਂਟਸ ਨੇ ਉਹਨਾਂ ਦੇ ਚੈੱਕਅਪ ਕੀਤੇ ਜਾ ਰਹੇ ਨੇ। ਜਿਸ ਤਰ੍ਹਾਂ ਕਿ ਯੂਰਿਕ ਐਸਿਡ ਦੀ ਬੜੀ ਸਮੱਸਿਆ ਆ ਰਹੀ ਹੈ, ਬੀਪੀ ਦੀ ਬੜੀ ਸਮੱਸਿਆ ਆ ਰਹੀ ਹੈ, ਲਿਵਰ ਨਾਲ ਰਿਲੇਟਡ ਬੜੀਆਂ ਸਮੱਸਿਆਵਾਂ ਆ ਰਹੀਆਂ ਨੇ ਤੇ ਕਿਡਨੀ ਦੇ ਬੜੇ ਰੋਗ ਜੋ ਆ ਪੰਜਾਬ ਦੇ ਵਿੱਚ ਵੱਡੇ ਲੈਵਲ ਦੇ ਉੱਪਰ ਆ ਰਹੇ ਨੇ ਤੇ ਬਹੁਤ ਵਧੀਆ ਉਪਰਾਲਾ ਕਿਹਾ ਜਾ ਸਕਦਾ ਹੈ। ਜਿਸ ਪਾਸ ਜਿਸ ਤਰ੍ਹਾਂ ਇੱਕ ਪਾਸੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਕੀਰਤਨ ਬੁਲਾ ਚੱਲ ਰਿਹਾ, ਦੂਸਰੇ ਪਾਸੇ ਜੋ ਦਵਾਈਆਂ ਦੇ ਲੰਗਰ ਨੇ ਇਹ ਲਗਾਏ ਜਾ ਰਹੇ ਨੇ। ਬੜੇ ਡੈਡੀਕੇਟਡ ਡਾਕਟਰਸ ਨੇ, ਟੀਮ ਟੀਮ ਵੱਲੋਂ ਪੇਸ਼ੈਂਟ ਦਾ ਜੋ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ, ਉਹਨਾਂ ਦੇ ਬਿਮਾਰੀਆਂ ਨੂੰ ਡਾਇਗਨੋਸ ਕੀਤਾ ਜਾ ਰਿਹਾ ਹੈ, ਮੌਕੇ ਉੱਪਰ ਹੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਔਰ ਦੇਖ ਸਕਦੇ ਹੋ ਕਿ ਸਰਬਜੀਤ ਮੈਮੋਰੀਅਲ ਚੈਰੀਟੇਬਲ ਹਸਪਤਾਲ ਸਰੀ ਵੱਲੋਂ ਅ, ਜੋ ਸਪੈਸ਼ਲ ਡਾਕਟਰਾਂ ਦੀ ਟੀਮ ਹੈ, ਜੋ ਅੱਖਾਂ ਦੀ ਸੰਭਾਲ ਬਾਰੇ ਜੋ ਪੇਸ਼ੈਂਟਸ ਨੇ ਉਹਨੂੰ ਗਾਈਡ ਵੀ ਕਰ ਰਹੀ ਹੈ ਤੇ ਉਹਨਾਂ ਦੇ ਚੈੱਕਅਪ ਵੀ ਕਰ ਰਹੀ ਹੈ ਤੇ ਉਹਨਾਂ ਨੂੰ ਮੌਕੇ ਪਰ ਦਵਾਈਆਂ ਵੀ ਦੇ ਰਹੀ ਹੈ। ਦੇਖ ਸਕਦੇ ਹੋ ਡਾਕਟਰਸ ਦੀ ਟੀਮ ਹੈ ਜੋ ਇੱਥੇ ਪੁੱਜ ਚੁੱਕੀ ਹੈ ਤੇ ਜੋ ਜੋ ਕੈਂਪ ਹੈ ਇਹ ਚੱਲ ਰਿਹਾ। ਡਾਕਟਰਸ ਦੇ ਨਾਲ ਵੀ ਗੱਲਬਾਤ ਕਰਾਂਗੇ।
ਪੇਸ਼ੈਂਟਸ ਨੂੰ ਜੋ ਫ੍ਰੀ ਆਫ ਕਾਸਟ ਉਹਨਾਂ ਦੇ ਅੱਖਾਂ ਦੇ ਟੈਸਟ ਕੀਤੇ ਜਾ ਰਹੇ ਨੇ, ਜੋ ਉਹਨਾਂ ਦੇ ਉਹਨਾਂ ਦੇ ਸਪੈਕਟੀਕਲਸ ਨੇ, ਐਨਕਾਂ ਨੇ, ਉਹ ਵੀ ਦਿੱਤੀਆਂ ਜਾ ਰਹੀਆਂ ਨੇ। ਬੜੇ ਹੀ ਕਾਬਲ ਡਾਕਟਰਾਂ ਦੀ ਟੀਮ ਵੱਲੋਂ ਇੱਥੇ ਚੈੱਕਅਪ ਕੀਤਾ ਜਾ ਰਿਹਾ। ਤਿੰਨ ਚਾਰ ਹਸਪੀਟਲਸ ਨੇ ਜਿਨ੍ਹਾਂ ਵੱਲੋਂ ਇਹ ਚੈੱਕਅਪ ਕੀਤਾ ਜਾ ਰਿਹਾ। ਦੇਖ ਸਕਦੇ ਹੋ ਕਿ ਬੜੇ ਵੱਡੇ ਲੈਵਲ ਦੇ ਉੱਪਰ ਡਾਕਟਰਸ ਦੀ ਟੀਮ ਹੈ ਜੋ ਪੇਸ਼ੈਂਟ ਦਾ ਅਹ, ਉਹਨਾਂ ਨੂੰ ਡਾਇਗਨੋਸ ਕਰ ਰਹੀ ਹੈ ਤੇ ਉਹਨਾਂ ਨੂੰ ਮੈਡੀਸਨਸ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਜੋ ਡਾਕਟਰ ਸਾਹਿਬਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੀ ਤੁਹਾਡਾ ਸਵਾਗਤ ਹੈ ਤੇ ਆਪਣਾ ਨਾਂ ਕੀ ਹੈ ਜੀ?
आ, सबको पहले सबसे पहले सत श्री अकाल। आ, मैं कपिल बग्गा पंजाब केयर हॉस्पिटल से हूँ। आ, जैसे कि आप देख सकते हैं कि बीबीपुर गुरुद्वारे के यहाँ पे हमने मेडिकल कैंप लगाया है, कहाँ पे कि लोगों को फ्री मेडिकल चेकअप, आंखों का चेकअप और ब्लड डोनेशन देने की सुविधा की गई है। हमने ये आयोजन यूथ क्लब बीबीपुर और गुरुद्वारे के साथ मिलकर लगाया है, है ना। उनका विशेष तौर से बहुत ज़्यादा धन्यवाद है। और हमारी कोशिश है कि हम ज़्यादा से ज़्यादा मेडिकल कैंप पंजाब के अंदर लगाएं, ताकि लोगों को जो नॉर्मल प्रॉब्लम्स होती हैं जिसके कारण वो शहर नहीं जा पाते, तो हमारी कोशिश है कि हर पिंड के अंदर हम ऐसे मेडिकल कैंप लगाएं, है ना, कि जिसकी शुरुआत आप यहाँ पे बीबीपुर में देख सकते हैं, है ना, कहाँ पे कि आंखों का कैंप, ब्लड डोनेशन कैंप और जनरल मेडिकल कैंप लगाया गया है, है ना। और मुझे बताते हुए बड़ी खुशी हो रही है कि हम पंजाब के पहले ऐसे हॉस्पिटल हैं जो पे- सिर्फ गांव के अंदर अस्पताल खोलते हैं। तो हमारी ये कोशिश रोहिणी के अंदर है, जिसके अंदर कि हमने पहला अपना चौबीस घंटे का अस्पताल खोला है, है ना, जिसके अंदर सारी की सारी सुविधाएं इमरजेंसी की, आ, गायनी की, ये सारी की सारी अवेलेबल हैं। और मैं ख़ास तौर से धन्यवाद देना चाहूँगा प्रशासन की, ऑर्गेनाइजर्स की, जिन्होंने ये कैंप ऑर्गेनाइज करने के लिए हमारी बहुत हेल्प करी। और मैं अपील करूंगा ज़्यादा से ज़्यादा लोग इस कैंप के अंदर आएँ, ऐसे कैंपों के अंदर आएँ, ताकि उनको पता चल सके कि उनके पास कोई मेडिकल प्रॉब्लम या अर्जेंसी है क्या नहीं है। और हमारी कोशिश है कि कितने ही ज़्यादा लोगों की हम गांव में बैठे बैठे सहायता कर पाए, है ना, उनकी चाहे उनकी समस्या आंखों की हो या कोई मेडिकल हो, है ना। ये सारी हमारी कोशिश है कि हम पंजाब के अस्पताल के साथ मिलके, है ना, ये सारी सारी चीज़ें कर पाए। धन्यवाद।
ਬਿਲਕੁਲ ਜੀ, ਡਾਕਟਰ ਸਾਹਿਬ ਨੇ ਬਹੁਤ ਹੀ ਵਧੀਆ ਗੱਲ ਕਹੀ ਹੈ। ਬਹੁਤ ਵਧੀਆ ਉਪਰਾਲਾ ਡਾਕਟਰ ਸਾਹਿਬ ਕਰ ਰਹੇ ਨੇ ਕਿ ਲੋਕਾਂ ਨੂੰ ਘਰ ਬੈਠੇ, ਲੋਕਾਂ ਦੇ ਪਿੰਡ ਪਿੰਡ ਪਹੁੰਚ ਕੇ ਉਹਨਾਂ ਨੂੰ ਮੈਡੀਕਲ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਕੋਈ ਮੈਡੀਕਲ ਦੀ ਕਿਸੇ ਨੂੰ ਸਮੱਸਿਆ, ਅੱਖਾਂ ਦੀ ਕੋਈ ਸਮੱਸਿਆ, ਜਿਸ ਤਰ੍ਹਾਂ ਕਿ ਆਰਥੋ, ਜੋੜਾਂ ਤੇ ਹੱਡੀਆਂ ਦੀਆਂ ਸਮੱਸਿਆਵਾਂ, ਸ਼ੂਗਰ, ਬੀਪੀ ਦਾ ਅਹ, ਜੋ ਕੋਈ ਪ੍ਰੋਬਲਮ ਹੈ, ਉਹਨਾਂ ਦੇ ਟੈਸਟ ਕੀਤੇ ਜਾ ਰਹੇ ਨੇ, ਉਹਨਾਂ ਦੇ ਜੋ ਮੈਡੀਸਨ ਦਿੱਤੀਆਂ ਜਾ ਰਹੀਆਂ ਨੇ। ਜਿਸ ਤਰ੍ਹਾਂ ਕਿ ਗੁਰਦੇ ਅਤੇ ਜਿਗਰ, ਲਿਵਰ ਅਤੇ ਜੋ ਸਪਲੀਨ ਵਗੈਰਾ ਦੇ ਪ੍ਰੋਬਲਮਸ ਵੀ ਕਾਫੀ ਆ ਰਹੀਆਂ ਨੇ। ਦਿਲ ਦੇ ਰੋਗ, ਕਿਉਂਕਿ ਪੰਜਾਬੀਆਂ ਦਾ ਜੋ ਈਟਿੰਗ ਪੈਟਰਨਸ ਨੇ, ਈਟਿੰਗ ਹੈਬਿਟਸ ਨੇ ਚੇਂਜ ਹੋ ਚੁੱਕੀਆਂ ਨੇ, ਇਸ ਕਰਕੇ ਇਹ ਰੋਗ ਵੀ ਬੜੇ ਲੈਵਲ ਤੇ ਉੱਪਰ ਆ ਰਹੇ ਨੇ। ਸੋ ਬਹੁਤ ਵਧੀਆ, ਜਿਸ ਤਰ੍ਹਾਂ ਡਾਕਟਰ ਬੱਗਾ ਜੀ ਨੇ ਦੱਸਿਆ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਨੇ। ਡਾਕਟਰ ਸਾਹਿਬ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਡਾਕਟਰ ਬਖਸ਼ੀਸ਼ ਸਿੰਘ ਹੈ ਜੀ।
ਡਾਕਟਰ ਸਾਹਿਬ, ਤੁਸੀਂ ਅੱਜ ਪਿੰਡ ਬੀਬੀਪੁਰ ਪਹੁੰਚੋ, ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਦੱਸੋਗੇ ਇਸ ਬਾਰੇ ਥੋੜੀ ਜਾਣਕਾਰੀ ਦਓਗੇ?
ਸਾਡਾ sir hospital Sarabjit memorial charitable ਹਸਪਤਾਲ ਗਿੱਲ ਰੋਡ ਸਰੀਂ ਪਿੰਡ ਦੇ ਵਿੱਚ ਹੈ। ਅਸੀਂ ਪਿਛਲੇ ਪੰਦਰਾਂ ਵੀਹ ਸਾਲ ਦੇ ਵਿੱਚੋਂ ਅੱਖਾਂ ਦੇ ਫੀਲਡ ਦੇ ਵਿੱਚ ਕੰਮ ਕਰ ਰਹੇ ਹਾਂ। ਸਾਡੇ ਜਿਹੜੇ ਸਰਜਨ ਨੇ ਡਾਕਟਰ ਰਜਿੰਦਰ ਸਿੰਘ ਨੇ, ਮਾਡਲ ਟਾਊਨ ਲੁਧਿਆਣੇ ਤੋਂ। ਅਸੀਂ ਜਿਹੜੇ ਕੈਂਪ ਲਾਉਂਦੇ ਆ ਜੀ, ਇਹ ਅਸੀਂ ਚੈਰੀਟੇਬਲ ਰੇਟ ਦੇ ਉੱਤੇ ਜਾਂ ਬਿਲਕੁਲ ਫ੍ਰੀ ਕਰਦੇ ਆ, ਜਿਨ੍ਹਾਂ ਵਿੱਚ ਲੋਕਾਂ ਨੂੰ ਅੱਖਾਂ ਦੀਆਂ ਬਿਮਾਰੀਆਂ ਵਾਸਤੇ ਅਵੇਅਰਨੈਸ ਦਿੰਦੇ ਆ, ਜਾਗਰੂਕ ਕਰਦੇ ਆ ਵੀ ਅੱਖਾਂ ਨੂੰ ਬਚਾ ਕੇ ਕਿਵੇਂ ਰੱਖਣਾ। ਚਿੱਟੇ ਮੋਤੀਏ ਦਾ ਜਿੰਨਾ ਵੀ ਆਪਰੇਸ਼ਨ ਹੁੰਦਾ, ਉਹ ਅਸੀਂ ਘੱਟ ਤੋਂ ਘੱਟ ਰੇਟ ਦੇ ਵਿੱਚ ਹਸਪੀਟਲ ਦੇ ਵਿੱਚ ਕਰਦੇ ਹਾਂ। ਉਸ ਤੋਂ ਬਾਅਦ ਸਾਡੇ ਹਸਪੀਟਲ ਦੀ ਆਪਣੀ ਟਰਾਂਸਪੋਰਟੇਸ਼ਨ ਹੈ, ਕਿਸੇ ਬੰਦੇ ਨੂੰ ਕੋਈ ਦਿੱਕਤ ਨਹੀਂ ਆਉਂਦੀ। ਸਾਡੇ ਰਿਜ਼ਲਟ ਬਹੁਤ ਵਧੀਆ ਰਿਜ਼ਲਟ ਨੇ। ਤਾਂ ਕਦੇ ਵੀ ਕਿਸੇ ਵੀ ਟਾਈਮ ਸਾਡੇ ਨੰਬਰ ਚੱਲਦੇ ਰਹਿੰਦੇ ਨੇ, ਕਿਸੇ ਵੀ ਟਾਈਮ ਤੁਸੀਂ ਸਾਡੇ ਕੋਲ ਚੌਵੀ ਘੰਟੇ ਆ ਜਾਓ। ਜੇ ਦੂਰ ਹੈ ਤਾਂ ਸਾਡਾ ਐਤਵਾਰ ਨੂੰ ਰਾੜਾ ਸਾਹਿਬ ਸਾਡੀ ਪਰਮਾਨੈਂਟ ਓਪੀਡੀ ਹੁੰਦੀ ਹੈ, ਤਾਂ ਬੰਦਾ ਰਾੜਾ ਸਾਹਿਬ ਵੀ ਪਹੁੰਚ ਸਕਦਾ ਆਰਜੂ ਹਸਪਤਾਲ ਦੇ ਵਿੱਚ। ਤਾਂ ਬਸ ਜੀ, ਇਹ ਸਾਡੀਆਂ ਸੇਵਾਵਾਂ ਨੇ ਅੱਖਾਂ ਦੇ ਪ੍ਰਤੀ, ਲਗਾਤਾਰ ਸਾਡੀਆਂ ਚੱਲਦੀਆਂ ਨੇ।
ਡਾਕਟਰ ਸਾਹਿਬ, ਅੱਜ ਕਿੰਨੇ ਪੇਸ਼ੈਂਟ ਦਾ ਤੁਸੀਂ ਇੱਥੇ ਡਾਇਗਨੋਸ ਕਰ ਚੁੱਕੇ ਹੋ, ਟ੍ਰੀਟ ਟ੍ਰੀਟ ਕਰ ਚੁੱਕੇ ਹੋ?
ਸਾਡੇ ਜੀ ਹੁਣ ਤੱਕ ਤਕਰੀਬਨ ਬਾਈ ਪੇਸ਼ੈਂਟ ਹੋ ਗਏ। ਸਵੇਰੇ ਹੁਣੇ ਕੈਂਪ ਸ਼ੁਰੂ ਹੋਇਆ, ਬਾਰਿਸ਼ ਦੀ ਵਜ੍ਹਾ ਕਰਕੇ ਥੋੜਾ ਲੇਟ ਸੀਗਾ, ਤਾਂ ਸਾਨੂੰ ਆਸ ਆ ਵੀ ਸ਼ਾਮ ਤੱਕ ਸੌ ਦੇ ਉੱਪਰ ਜਾਊਗਾ। ਅਸੀਂ ਇਹਦੇ ਵਿੱਚ ਜਿਹੜੇ ਪੇਸ਼ੈਂਟ ਰੈਫਰ ਟੂ ਹਸਪੀਟਲ ਨੇ, ਜਿਨ੍ਹਾਂ ਦੇ ਲੈਂਸ ਸਾਫ਼ ਹੋਣ ਵਾਲੇ ਨੇ ਜਾਂ ਛੋਟੀ ਮੋਟੀ ਅੱਖਾਂ 'ਚ ਕੋਈ ਪ੍ਰੋਬਲਮ ਹੈ, ਉਹਨਾਂ ਦੀ ਲਿਸਟ ਅਲੱਗ ਬਣਾਉਂਦੇ ਆ, ਜਾਂ ਜਿਹੜੇ ਕੈਟਰੈਕਟ ਨੇ, ਜਿਹਨਾਂ ਚਿੱਟੇ ਮੋਤੀਏ ਦੇ ਆਪਰੇਸ਼ਨ ਨੇ, ਉਹ ਅਸੀਂ ਲਿਸਟ ਬਣਾ ਕੇ ਮੈਨੇਜਮੈਂਟ ਨੂੰ ਦੇਵਾਂਗੇ। ਮੈਨੇਜਮੈਂਟ ਸਾਡੇ ਨਾਲ ਟਾਈ ਅਪ ਕਰਕੇ ਅਸੀਂ ਦੋ ਦਿਨ ਬਾਅਦ ਇਹਨਾਂ ਨੂੰ ਡੇਟ ਦੇ ਕੇ ਦਸ ਦਸ ਦਾ ਗਰੁੱਪ ਬਣਾ ਕੇ ਅਸੀਂ ਇਹਨਾਂ ਨੂੰ ਆਪਣੇ ਹਸਪੀਟਲ ਜਾ ਕੇ ਸਰਜਰੀ ਕਰਕੇ ਇਹਨਾਂ ਨੂੰ ਦੁਬਾਰਾ ਅਸੀਂ ਇਸ ਜਗ੍ਹਾ ਦੇ ਉੱਤੇ ਛੱਡਾਂਗੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਜੋ ਕੈਟਾਰੈਕਟ ਹੈ, ਚਿੱਟਾ ਮੋਤੀਆ ਹੈ, ਇਸ ਦੇ ਬੜੇ ਕੇਸ ਆ ਰਹੇ ਆ ਪੰਜਾਬ ਦੇ ਵਿੱਚ। ਇੱਥੋਂ ਤੁਸੀਂ ਇਹਨਾਂ ਨੂੰ ਡਾਇਗਨੋਸ ਕਰਦੇ ਹੋ ਤੇ ਫਿਰ ਕਿੱਥੇ ਆਪਰੇਟ ਕਿੱਥੇ ਕਰਦੇ ਹੋ ਉਹਨਾਂ ਨੂੰ?
ਸਾਡਾ ਜੀ ਆਪਰੇਟ ਸਹੀ ਸਾਡੇ ਓਟੀ ਹਸਪਤਾਲ ਦੇ ਵਿੱਚ ਅਸੀਂ ਉੱਥੇ ਕਰਦੇ ਹਾਂ ਸਰੀ ਦੇ ਵਿੱਚ। ਇਹ ਫਿਕੋ ਫੋਕੋ ਆਪਰੇਸ਼ਨ ਹੁੰਦਾ ਜਿਹਦੇ 'ਚ ਕੋਈ ਚੀਰਾ ਨਹੀਂ, ਟਾਂਕਾ ਨਹੀਂ, ਕੋਈ ਮਰੀਜ਼ ਨੂੰ ਤਕਲੀਫ ਨਹੀਂ ਹੁੰਦੀ, ਕੋਈ ਪੱਟੀ ਨਹੀਂ ਕੀਤੀ ਜਾਂਦੀ। ਉਸੇ ਦਿਨ ਲੈਂਜ ਪਾ ਕੇ, ਫਲੈਕਸੀਬਲ ਲੈਂਜ ਹੁੰਦਾ, ਉਸੇ ਦਿਨ ਇਹ ਪਾ ਕੇ ਅਸੀਂ ਮਰੀਜ਼ ਨੂੰ ਦੋ ਘੰਟੇ ਦੇ ਵਿੱਚ ਵਾਪਸ ਘਰੇ ਭੇਜ ਦਿੰਦੇ ਹਾਂ।
ਅਹ ਕੀ ਮੈਸੇਜ ਦੇਣਾ ਚਾਹੋ- ਚਾਹੋਗੇ ਪੰਜਾਬ ਵਾਸੀਆਂ ਨੂੰ?
ਅਸੀਂ ਪੰਜਾਬ ਵਾਸੀਆਂ ਨੂੰ ਇਹ ਕਹਿੰਦੇ ਜੀ, ਆਪਣੇ ਅੱਖਾਂ ਦੇ ਪ੍ਰਤੀ ਥੋੜਾ ਜਾਗਰੂਕ ਰਹੋ, ਅੱਖਾਂ ਦੀ ਸਮੇਂ ਸਮੇਂ ਸੰਭਾਲ ਕਰੋ। ਅੱਜ ਕੱਲ੍ਹ ਵੈਸੇ ਛੋਟੇ ਬੱਚਿਆਂ ਤੋਂ ਲੈ ਕੇ ਬੜੇ ਸਾਰੇ ਮੋਬਾਈਲ ਦੇ ਮਗਰ ਲੱਗੇ ਹੋਏ ਨੇ। ਹਰੇਕ ਵੀਹ ਮਿੰਟ ਮੋਬਾਈਲ ਦੇਖਣ ਤੋਂ ਬਾਅਦ ਵੀਹ ਫੁੱਟ ਦੂਰੀ ਦੇ ਉੱਤੇ ਜੇ ਕੋਈ ਚੀਜ਼ ਪਈ ਆ, ਉਹਦੇ ਤੇ ਧਿਆਨ ਕੇਂਦਰਿਤ ਕਰੋ। ਹਮੇਸ਼ਾ ਤਾਜ਼ੀਆਂ ਸਬਜ਼ੀਆਂ, ਫਲ, ਸਲਾਦ ਵਗੈਰਾ, ਸਿਰਕੇ ਵਾਲੀਆਂ ਦਾਲਾਂ ਆਪਣੇ ਖਾਣੇ ਦੇ ਵਿੱਚ ਸ਼ਾਮਲ ਕਰੋ। ਨਸ਼ਿਆਂ ਤੋਂ ਪਰਹੇਜ਼ ਰੱਖੋ, ਕਿਉਂਕਿ ਨਸ਼ੇ ਵੀ ਅੱਖਾਂ ਦੀ ਨਿਗਾਹ ਦੀ ਡਾਊਨ ਕਰਦੇ ਨੇ।
Thank you, ਧੰਨਵਾਦ।